ਹਾਂਜੀ, Advocate Gurpyar Singh, Punjab and Haryana High Court। ਇੱਕ ਲਾਈਵ ਜਿਹੜਾ ਹੈਗਾ ਸਪੈਸ਼ਲ ਜਿਹੜੇ ਹੈਗੇ ਨੇ, ਘਰ ਦੇ ਵਿੱਚ ਜੋ ਚੀਜ਼ਾਂ ਵਾਪਰਦੀਆਂ ਨੇ ਸਿਰਫ ਉਹਦੇ ਰਿਲੇਟਡ ਹੈ। ਜਿਵੇਂ ਹੁਣ ਕੋਈ ਚੰਗਾ ਬ੍ਰਦਰ ਹੈ ਜਾਂ ਚੰਗਾ ਬਾਪ ਹੈ, ਉਹ ਆਪਦੇ ਕਿਸੇ ਵੀ ਦੋਸਤ ਨੂੰ ਘਰ ਦੇ ਵਿੱਚ ਲੈ ਕੇ ਆਉਂਦਾ ਹੈ। ਤੇ ਦੂਸਰੀ ਗੱਲ, ਕੋਈ ਫਾਦਰ ਆਪਦੇ ਦੋਸਤ ਨੂੰ ਲੈ ਕੇ ਆਉਂਦਾ ਹੈ ਜਾਂ ਕੋਈ ਰਿਸ਼ਤੇਦਾਰ ਨੂੰ ਲੈ ਕੇ ਆਉਂਦਾ ਹੈ, ਠੀਕ ਹੈ, ਤੁਸੀਂ ਉਹਦੇ ਵਿੱਚ ਬੜੀ ਆਓ ਭਗਤ ਕਰਾਉਣੇ ਆ ਵੀ ਹਾਂ ਜੀ, ਆਪਦੀ ਭੈਣ ਜਾਂ ਆਪਦੇ ਮਾਤਾ ਜਾਂ ਕਿਸੇ ਨੂੰ ਵੀ ਤੁਸੀਂ ਕਹਿੰਦੇ ਹੋ, ਐਜ਼ ਅ ਵਾਈਫ ਨੂੰ ਕਹਿੰਦੇ ਹੋ ਵੀ ਇਹਨਾਂ ਲਈ ਚਾਹ ਸਰਵ ਕਰੋ, ਇਹਨਾਂ ਲਈ ਆਹ ਬਣਾ ਕੇ ਲਿਆਓ, ਫਲਾਣਾ। ਠੀਕ ਹੈ, ਤੁਹਾਡਾ ਆਉਂਦਾ ਤੁਹਾਡਾ ਰਿਸ਼ਤੇਦਾਰ ਹੀ ਹੈ, ਤੁਹਾਡੇ ਕੋਈ ਫਰੈਂਡ ਸਰਕਲ ਦੇ ਵਿੱਚ ਹੈਗੇ ਨੇ, ਪਰ ਉਹਨਾਂ ਦੀ ਅੱਖ ਵੱਲ ਵੀ ਧਿਆਨ ਰੱਖਿਆ ਕਰੋ, ਠੀਕ ਹੈ। ਜਦ ਤਾਂ ਤੁਸੀਂ ਚੰਗੇ ਹੋ ਤਾਂ ਉਹਨਾਂ ਨੂੰ ਦੇਖ ਲਿਆ ਕਰੋ ਵੀ ਅੱਖ ਜੇ ਮੈਲੀ ਹੈ ਨਾ, ਜਿਹੜਾ ਬੰਦਾ ਵਾਰ-ਵਾਰ ਤੁਹਾਡੇ ਘਰ ਦੇ ਵਿੱਚ ਬਹਿ ਕੇ ਰਸੋਈ ਦੇ ਵੱਲ ਨਿਗਾਹ ਰੱਖੇ ਜਾਂ ਤੁਹਾਡੀ ਵਾਈਫ ਕੰਮ ਕਰ ਰਹੀ ਹੈ, ਭੈਣ ਕੰਮ ਕਰ ਰਹੀ ਹੈ, ਤਾਂ ਆਪ ਹੀ ਸਮਝ ਲਿਆ ਕਰੋ ਵੀ ਉਸ ਬੰਦੇ ਨੂੰ ਘਰ ਦੇ ਵਿੱਚ ਵਾੜਨਾ, ਅੱਜ ਤੁਸੀਂ ਵਾੜ ਰਹੇ ਹੋ ਨਾ ਇਹ ਕਹਿ ਕੇ ਵੀ ਮੇਰਾ ਦੋਸਤ ਆ, ਚੱਲ ਕੋਈ ਗੱਲ ਨਹੀਂ, ਇਹਦੀ ਨਿਗਾਹ ਹੀ ਇੱਦਾਂ ਦੀ ਹੈ। ਨਿਗਾਹ ਨਹੀਂ ਬਾਈ ਜੀ, ਕੱਲ੍ਹ ਨੂੰ ਉਹ ਤੁਹਾਡੇ ਹੀ ਵਾਰ ਕਰੂਗਾ। ਤੇ ਆਪਾਂ ਫਿਰ ਫੁੱਦੂ ਆ ਵੀ ਕਹਿਣ ਦਿਖਾ ਰਹੇ ਹਾਂ ਆਪਦੀਆਂ ਧੀਆਂ ਭੈਣਾਂ ਨੂੰ ਵੀ ਹਾਂ ਆ ਕੇ ਤੁਸੀਂ ਦੇਖੋ। ਇਸ ਕਰਕੇ ਮੈਂ ਇਹ ਬੇਨਤੀ ਜ਼ਰੂਰ ਕਰੂੰਗਾ, ਐਦਾਂ ਦੇ ਮਿੱਤਰ ਪਿਆਰੇ ਨੂੰ, ਐਦਾਂ ਦੇ ਕਿਸੇ ਵੀ ਫਰੈਂਡ ਸਰਕਲ ਦੇ ਵਿੱਚ, ਐਦਾਂ ਦੇ ਕਿਸੇ ਰਿਸ਼ਤੇਦਾਰ ਨੂੰ, ਜੇ ਤੁਹਾਨੂੰ ਲੱਗਦਾ ਹੈ ਕੋਈ ਮੇਲ ਪਰਸਨ ਤੁਹਾਡੀ ਭੈਣਾਂ ਨੂੰ, ਤੁਹਾਡੀਆਂ ਘਰ ਵਾਲੀਆਂ ਨੂੰ ਜਾਂ ਤੁਹਾਡੇ ਕਿਸੇ ਹੋਰ ਕੋਈ ਫੀਮੇਲ ਉੱਥੇ ਹੈਗੀ ਹੈ, ਉਹਨਾਂ ਨੂੰ ਇੱਦਾਂ ਤਰ੍ਹਾਂ ਦਾ ਵਾਚ ਕਰਦਾ ਹੈ, ਤਾਂ ਉਦੋਂ ਇਗਨੋਰ ਹੀ ਮਾਰੋ, ਤਾਂ ਹੀ ਤੁਸੀਂ ਫਾਇਦੇ ਵਿੱਚ ਰਹੋਗੇ। ਬਹੁਤ ਚੀਜ਼ਾਂ ਵਾਪਰਦੀਆਂ ਨੇ, ਆਪਾਂ ਬੈਠੇ ਹੁੰਦੇ ਹਾਂ ਨਾਰਮਲ ਇੱਕ ਤਰੀਕੇ ਦੇ ਨਾਲ, ਅਗਲਾ ਕਹਿੰਦਾ ਚੱਲ ਕੋਈ ਗੱਲ ਨਹੀਂ ਹੈਗੀ ਵੀ ਮੇਰਾ ਫਰੈਂਡ ਸਰਕਲ ਆਇਆ ਐਂ ਹੈ, ਤੇ ਆਪਾਂ ਖੁਸ਼ੀ ਦੇ ਵਿੱਚ ਦੇਖਦੇ ਹਾਂ ਵੀ ਪੁੱਤ ਆਹ ਧਰ ਦੇ, ਆਹ ਧਰ ਦੇ, ਪਰ ਜਿਹੜਾ ਉਹ ਕਰਤੂਤ ਬੈਠਾ ਜਿਹੜਾ ਬੰਦਾ, ਤੀਜਾ ਬੰਦਾ ਜੋ ਵੀ ਆਇਆ ਸੋ ਕਾਲਡ, ਉਹ ਹੋਰ ਹੀ ਪੱਖ ਦੇ ਵਿੱਚ ਹੁੰਦਾ, ਉਹਦਾ ਦੇਖਣ ਦਾ ਨਜ਼ਰੀਆ ਹੀ ਹੋਰ ਹੁੰਦਾ ਹੁੰਦਾ। ਥੋੜ੍ਹੀ ਜਿਹੀ ਨਾ, ਜੇ ਤੁਸੀਂ ਵਕੀਲ ਨਹੀਂ ਹੈਗੇ ਤਾਂ ਥੋੜ੍ਹੀ ਜਿਹੀ ਵਕੀਲੀ ਵਾਲੀ ਵੀ ਲੈ ਕੇ ਆਓ ਆਪਦੇ ਵਿੱਚ, ਦੇਖ ਲਿਆ ਕਰੋ ਚਾਰੇ ਪਾਸੇ, ਫੇਰ ਹੀ ਅੱਗੇ ਕਿਸੇ ਦੇ ਨਾਲ ਰਿਸ਼ਤੇਦਾਰੀ ਜਾਂ ਕਿਸੇ ਦੇ ਨਾਲ ਤੁਸੀਂ ਫਰੈਂਡਹੁੱਡ ਦੇ ਵਿੱਚ ਵਧੋ। ਆਪਦੇ ਘਰ ਨੂੰ ਵੀ ਇੱਕ ਸੇਫ ਕਰਨਾ, ਆਪਾਂ ਧੀਆਂ ਭੈਣਾਂ ਨੂੰ ਵੈਸੇ ਵੀ ਸੇਫ ਕਰਦੇ ਹਾਂ ਤਾਂ ਇੱਥੋਂ ਵੀ ਸੇਫ ਜ਼ਰੂਰ ਕਰਿਆ ਕਰੋ। ਤੇ ਦੂਜਾ ਪੁਆਇੰਟ, ਹੁਣ ਕਿਸੇ ਬੰਦੇ ਦਾ ਕੋਈ ਫਰੈਂਡ ਸਰਕਲ ਹੈ, ਮੰਨ ਲਾ ਕੋਈ ਏ ਨਾਮ ਦਾ ਕੋਈ ਕਿਸੇ ਲੜਕੀ ਦਾ ਬ੍ਰਦਰ ਹੈ, ਉਹਦਾ ਫਰੈਂਡ ਆ ਕੇ ਘਰ ਦੇ ਵਿੱਚ ਉਹਦੀਆਂ ਭੈਣਾਂ ਦੇ ਨਾਲ ਚੈਟਾਂ ਕਰਨ ਲੱਗ ਜਾ। ਅੱਜ ਕੱਲ੍ਹ ਇੱਥੇ ਬ੍ਰਦਰ ਭੈਣ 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 ਕਹਿ ਕੇ ਹੀ ਪ੍ਰਪੋਜ ਬਜਦੇ ਨੇ, ਜਿਹੜੀ ਮਰਜ਼ੀ ਕੁੜੀ ਤੋਂ ਤੁਸੀਂ ਪੁੱਛ ਲਿਓ। ਇੱਥੇ ਮਿਸਯੂਜ਼ ਮਿਸਬਿਹੇਵ ਹੁੰਦਾ ਬਾਅਦ ਦੇ ਵਿੱਚ ਜਾ ਕੇ, ਠੀਕ ਹੈ। ਉਹਦੇ ਨਾਲ ਇੰਨਾ ਇੰਨਾ ਉਹਦਾ ਸਕਾ ਬ੍ਰਦਰ ਉਹਦੀ ਭੈਣ ਦੇ ਨਾਲ ਨਹੀਂ ਗੱਲ ਕਰਦਾ ਹੁੰਦਾ, ਜਿਹੜਾ ਬ੍ਰਦਰ ਦਾ ਫਰੈਂਡ ਜਾ ਕੇ ਗੱਲ ਕਰਦਾ। ਇਹ ਕਾਫੀ ਚੀਜ਼ਾਂ ਦੇ ਨਾਲ ਵਾਪਰਦੀ ਵੀਡੀਓ ਕਾਫੀ ਚੀਜ਼ਾਂ ਦੇ ਕੇਸਾਂ ਦੇ ਵਿੱਚ ਦੇਖਿਆ ਗਿਆ ਹੈ। ਬਾਅਦ ਦੇ ਵਿੱਚ ਉਹੀ ਸਾਡੇ ਖਾਸ ਕਰਕੇ ਧੂਰੀ ਸ਼ਹਿਰ ਦੇ ਵਿੱਚ ਵੀ ਇਹ ਚੀਜ਼ ਵਾਪਰੀ ਹੈ, ਠੀਕ ਹੈ। ਉੱਥੇ ਫਿਰ ਗਲਤ ਚੀਜ਼ਾਂ ਹੁੰਦੀਆਂ ਨੇ, ਫਿਰ ਲੜਾਈਆਂ ਹੁੰਦੀਆਂ ਨੇ, ਫਿਰ ਰਿਸ਼ਤੇਦਾਰੀਆਂ ਟੁੱਟਦੀਆਂ ਨੇ, ਫਿਰ ਉੱਥੇ ਫਰੈਂਡਾਂ ਦੇ ਵਿੱਚ ਲੜਾਈ ਹੁੰਦੀ ਹੈ ਵੀ ਤੂੰ ਮੇਰੀ ਭੈਣ ਨੂੰ ਇਹ ਕਿਉਂ ਗੱਲ ਕਹਿ ਤੀ। ਇਸ ਕਰਕੇ ਤੁਸੀਂ ਪਹਿਲਾਂ ਹੀ ਕੰਟਰੋਲ ਕਰੋ।
ਆਪਦੇ ਦੋਸਤਾਂ ਨੂੰ ਘਰ ਲਿਆਉਣ ਤੋਂ ਪਹਿਲਾਂ ਇਹ ਸੋਚ ਲਓ। ਤੁਹਾਡੀ ਮੇਰੀ ਇੱਕ ਗੱਲ ਸਮਝ ਨਹੀਂ ਆਉਂਦੀ, ਆਪਦੀ ਭੈਣ ਨੂੰ ਤਾਂ ਅਗਲਾ ਬੰਦਾ ਭੈਣ ਨਹੀਂ ਮੰਨਦਾ, ਤੁਹਾਡੀ ਭੈਣ ਨਾਲ ਬਹਿ ਕੇ ਉਹਦੇ ਨਾਲ ਗੱਲਾਂ ਕਰਦਾ, ਚੈਟਾਂ ਕਰਦਾ, ਉਹਦਾ ਨੰਬਰ ਸ਼ੇਅਰ ਕਰਦਾ, ਬਾਅਦ ਦੇ ਵਿੱਚ ਗੱਲਾਂ ਕਿੱਥੇ ਦੀ ਕਿੱਥੇ ਜਾਂਦੀਆਂ ਨੇ, ਫਿਰ ਉਹ ਕੀ ਮਾਹੌਲ ਆ ਬਾਈ? ਪਹਿਲੀ ਗੱਲ ਤਾਂ ਉਹ ਕਿਵੇਂ ਬਣ ਗਿਆ? ਆਪਾਂ ਕਹਿ ਦਈਏ ਚਲੋ ਠੀਕ ਹੈ, ਕੋਈ ਰੇਅਰ ਟੂ ਰੇਅਰ ਬੰਦਾ ਹੁੰਦਾ, ਤਾਂ ਜਿਹੜਾ ਬ੍ਰਦਰ ਹੁੰਦਾ ਉਹ ਆਪਦੀ ਭੈਣ ਦੇ ਨਾਲ ਕਿੰਨੇ ਕੁ ਚੈਟਾਂ ਕਰਦਾ ਆਪਾਂ ਦੇਖੀਏ, ਠੀਕ ਹੈ? ਤਾਂ ਉਹਦਾ ਫਰੈਂਡ ਭਾਈ ਬਣ ਕੇ ਉਹਦੇ ਨਾਲ ਗੱਲਾਂ ਮਾਰੀ ਜਾਣੀਆਂ ਹੈਗੀਆਂ। ਇਹ ਸਿਸਟਮ ਸਮਝ ਤੋਂ ਬਾਹਰ ਹੋਇਆ ਪਿਆ ਇੱਥੇ। ਬਾਅਦ ਦੇ ਵਿੱਚ ਫਿਰ ਇਹੀ ਮਿਸਟੇਕ ਹੁੰਦੀ ਹੈ। ਇਹਨਾਂ ਚੀਜ਼ਾਂ ਨੂੰ ਸਿਰਫ ਧਿਆਨ ਦੇ ਨਾਲ ਦੇਖੋ, ਠੀਕ ਹੈ? ਇਹ ਕਿਸੇ ਨੂੰ ਵੀ ਅਧਿਕਾਰ ਨਹੀਂ ਹੈਗਾ। ਹੁਣ ਮੰਨ ਲੈ ਕੋਈ ਕੁੜੀ ਦੀ ਸਹੇਲੀ ਆਉਂਦੀ ਹੈ, ਉਹ ਕੁੜੀ ਦੇ ਬ੍ਰਦਰ ਦੇ ਨਾਲ ਗੱਲਾਂ ਮਾਰਦੀ ਹੋਵੇ ਉਹਦੀ ਸਹੇਲੀ, ਤਾਂ ਫਿਰ ਉਹਦੇ ਨਾਲ ਰਿਲੇਸ਼ਨ ਕਿੱਥੇ ਕੀ ਬਿਲਟ ਹੁੰਦਾ? ਬਹੁਤ ਚੀਜ਼ਾਂ ਨੈਗੇਟਿਵ, ਇਹ ਨਹੀਂ ਕਹਿੰਦਾ ਵੀ ਸਾਰੀ ਗਲਤ ਨੇ, ਤਾਂ ਨੈਗੇਟਿਵ ਬਿਹੇਵੀਅਰ ਵੀ ਬਹੁਤ ਜ਼ਿਆਦਾ ਹੁੰਦਾ ਹੁੰਦਾ। ਪਰ ਜਦੋਂ ਇਹ ਚੀਜ਼ਾਂ ਹੋਣ ਲੱਗ ਜਾਣ ਨਾ, ਤਾਂ ਪਲੀਜ਼ ਇਸ ਤੇ ਗੌਰ ਕੀਤੀ ਜਾਵੇ। ਤੇ ਖਾਸ ਕਰਕੇ ਜਿਹੜਾ ਘਰ ਦੇ ਵਿੱਚ ਕੋਈ ਬੰਦਾ ਤੁਹਾਡਾ ਬਹਿੰਦਾ, ਕਿਸੇ ਨੂੰ ਵੀ ਤੁਸੀਂ ਬੁਲਾਉਂਦੇ ਹੋ, ਉਹਦੀ ਅੱਖ ਜ਼ਰੂਰ ਪੜ੍ਹਿਆ ਕਰੋ। ਅੱਖ ਜੇ ਮੈਲੀ ਹੈ ਨਾ ਬਾਈ, ਤਾਂ ਇਹਨੂੰ ਉਸ ਚੀਜ਼ ਨੂੰ ਤੁਸੀਂ ਇਗਨੋਰ ਕਰੋ, ਛੱਡ ਦਿਓ ਇਹਨੂੰ ਬਾਹਰ। ਇਹਨਾਂ ਨੂੰ ਬੰਦਿਆਂ ਨੂੰ ਘਰ ਦੇ ਵਿੱਚ ਬਿਠਾਉਣ ਦਾ ਕੋਈ ਹੱਕ ਨਹੀਂ ਹੈਗਾ, ਤੇ ਆਪਦਾ ਹੀ ਘਰ ਖਰਾਬ ਕਰੋਗੇ ਫਿਰ, ਫੇਰ ਨਾ ਕਹਿਓ ਵੀ ਐਂ ਹੋ ਗਿਆ, ਫਲਾਣਾ ਹੋ ਗਿਆ। ਇਸ ਕਰਕੇ ਬਾਹਲਾ ਆਓ ਭਗਤ ਕਰਨ ਦੀ ਲੋੜ ਨਹੀਂ ਹੈਗੀ, ਠੀਕ ਹੈ? ਜੇ ਬੰਦਾ ਸਹੀ ਹੈ ਤਾਂ ਚਾਹੇ ਜਾਨ ਦੇ ਦਿਓ ਉਹਦੇ ਲਈ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਪਰ ਜਦੋਂ ਤੁਹਾਨੂੰ ਲੱਗਦਾ ਹੈ ਵੀ ਤੁਹਾਡੀ ਭੈਣ ਤੁਹਾਡੇ ਘਰ ਵਾਲੀ ਦੇ ਉੱਪਰ ਇੱਦਾਂ ਦੀ ਨਿਗਾਹ ਘਰ ਦੇ ਵਿੱਚ ਹੀ ਬਹਿ ਕੇ ਹੋ ਰਹੀ ਹੈ, ਤਾਂ ਉਸ ਤੋਂ ਵੱਡਾ ਬੇਵਕੂਫੀ ਮੈਂ ਕਹਿਣਾ ਕਿਤੇ ਜੱਗ ਦੇ ਹੋਣੀ ਓ ਨਹੀਂ ਹੈਗੀ।